ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ। ਤੇ ਗਾਇਜ਼, ਇੱਧਰ ਉਬਾਲੇ ਸੀ ਆਲੂ ਤੇ ਇੱਧਰ ਦੇਤਾ ਸੀ ਆਪਾਂ ਦੁੱਧ ਨੂੰ ਉਬਾਲਾ। ਤੇ ਗਾਇਜ਼, ਆਪਾਂ ਆ ਗਏ ਸੀ ਪਿੰਡ ਤੇ ਮੈਂ ਕਿਹਾ ਚਲੋ ਹੁਣ ਤੁਹਾਡੇ ਨਾਲ ਪਿੰਡ ਦੇ ਵਲੌਗ ਸ਼ੇਅਰ ਕਰਦੀ ਹਾਂ। ਤੇ ਇੱਧਰ ਬਣਾਉਣ ਲੱਗੀ ਸੀ ਆਪਾਂ ਅੱਜ, ਪਤਾ ਕਿਹੜੀ ਬਣਾਉਣ ਲੱਗਿਆ? ਆਲੂ ਵਾਲੀ ਰੋਟੀ, ਉਹ ਵੀ ਤੰਦੂਰ ਵਾਲੀ। ਸਪੈਸ਼ਲ ਬੱਚਿਆਂ ਦੀ ਡਿਮਾਂਡ ਸੀ ਕਿ ਅਸੀਂ ਆਲੂ ਵਾਲੀ ਤੰਦੂਰ ਦੀ ਰੋਟੀ ਖਾਣੀ ਹੈ। ਤੇ ਮੈਂ ਆਲੂ ਬੋਇਲਡ ਕਰ ਲਏ ਸੀ ਤੇ ਬਰੀਕ ਬਰੀਕ ਕੱਟ ਲਏ ਸੀ ਪਿਆਜ਼, ਧਨੀਆ, ਹਰੀ ਮਿਰਚਾਂ, ਟਮਾਟਰ, ਸਾਰਾ ਕੁਝ ਜੋ ਵੀ ਵਿੱਚ ਪਾਉਂਦੇ ਆ ਮਟੀਰੀਅਲ, ਸੋਰੀ ਟਮਾਟਰ ਨਹੀਂ, ਮਸਾਲਾ ਵਗੈਰਾ ਜੋ ਵੀ ਪਾਉਂਦੇ ਆ ਉਹ ਵਿੱਚ ਪਾ ਕੇ ਮੈਂ ਚੰਗੀ ਤਰ੍ਹਾਂ ਰਲਾਉਣ ਲੱਗੀ ਸੀ। ਮੈਂ ਕਿਹਾ ਚਲੋ ਨਾਲੇ ਤੁਹਾਡੇ ਨਾਲ ਵਲੌਗ ਦੀ ਸ਼ੁਰੂਆਤ ਕਰ ਲੈਂਦੀ ਹਾਂ ਤੇ ਨਾਲੇ ਅੱਜ ਬਣਾਵਾਂਗੇ ਆਪਾਂ ਤੰਦੂਰ ਤੇ ਰੋਟੀ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ।
ਲੋ ਗਾਇਜ਼, ਇੱਧਰ ਗੁੰਨਣ ਲੱਗੀ ਸੀ ਮੈਂ ਆਟਾ, ਤਦ ਤੱਕ ਮੈਂ ਕਿਹਾ ਆਲੂ ਠੰਡੇ ਹੋ ਜਾਣ, ਕਿਉਂਕਿ ਆਲੂ ਬਹੁਤ ਗਰਮ ਸੀ। ਫਿਰ ਗਰਮ ਹੁੰਦੇ ਆ ਨਾ ਜੇ ਇਹਨਾਂ ਨੂੰ ਫੇਹ ਲੈਂਦੇ ਆ, ਫਿਰ ਇਹ ਥੋੜ੍ਹੇ ਜਿਹੇ ਪਤਲੇ ਹੋ ਜਾਂਦੇ ਆ। ਇਸ ਕਰਕੇ ਮੈਂ ਕਿਹਾ ਚਲੋ ਠੰਡੇ ਹੁੰਦੇ ਆ, ਮੈਂ ਤਦ ਤੱਕ ਆਟਾ ਗੁੰਨ ਲੈਂਦੀ ਹਾਂ। ਫਿਰ ਤਪਾਵਾਂਗੇ ਆਪਾਂ ਤੰਦੂਰ, ਕਿਉਂਕਿ ਸਪੈਸ਼ਲ ਬੱਚਿਆਂ ਦੀ ਮੰਗ ਡਿਮਾਂਡ ਹੈ ਕਿ ਅਸੀਂ ਆਲੂ ਵਾਲੀਆਂ ਤੰਦੂਰੀ ਰੋਟੀਆਂ ਖਾਣੀਆਂ। ਤੇ ਤਦ ਤੱਕ ਤੁਸੀਂ ਬਣੇ ਰਹੋ।
ਤੇ ਲੋ ਗਾਇਜ਼, ਇਹ ਵਾਲੇ ਆਪਾਂ ਆਲੂ ਚੰਗੀ ਤਰ੍ਹਾਂ ਰਲਾ ਲਾਂਗੇ, ਠੀਕ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਫਿਰ ਇਹਨਾਂ ਨੂੰ ਆਪਾਂ ਨਾ ਰੋਟੀਆਂ ਦੇ ਵਿੱਚ ਪਹਿਲਾਂ ਹੀ ਭਰ ਲੂੰਗੀ ਮੈਂ ਚੱਕਲੇ ਤੇ ਬਣਾ ਕੇ, ਫਿਰ ਤੰਦੂਰ ਤੇ ਲਾਣੀਆਂ ਬਹੁਤ ਸੌਖੀਆਂ ਹੋ ਜਾਂਦੀਆਂ ਨੇ। ਤੇ ਲਓ ਜੀ, ਇੱਧਰ ਚੰਗੀ ਤਰ੍ਹਾਂ ਆਪਾਂ ਆਲੂ ਮਤਲਬ ਮੈਸ਼ ਕਰ ਲਏ ਸੀ, ਕਿਉਂਕਿ ਜਿਹੜੀ ਤੰਦੂਰੀ ਰੋਟੀ ਹੁੰਦੀ ਹੈ ਨਾ, ਬਿਲਕੁਲ ਵੀ ਆਲੂ ਥੋੜ੍ਹੀ ਜਿਹੀ ਗੱਠ ਨਹੀਂ ਰਹਿਣੀ ਚਾਹੀਦੀ। ਜਿਹੜੀ ਤੰਦੂਰ ਵਾਲੀ ਰੋਟੀ ਹੁੰਦੀ ਨਾ, ਬਹੁਤ ਜਲਦੀ ਫਟ ਜਾਂਦੀ ਹੈ। ਤੇ ਮੈਂ ਇਹ ਪਤਾ ਤੁਹਾਨੂੰ ਰੋਟੀ ਕਿਸ ਤਰ੍ਹਾਂ ਬਣਾਉਣ ਲੱਗੀ? ਮੈਂ ਵੇਲ ਕੇ ਵੇਲ ਕੇ ਬਣਾਉਂਗੀ ਤੇ ਮੈਂ ਪੇੜੇ ਕਰਕੇ ਰੱਖ ਲੂੰਗੀ। ਪਹਿਲਾਂ ਥੋੜ੍ਹੀਆਂ ਵੇਲੀਆਂ ਹੋਣਦੀਆਂ ਨਾ, ਤੰਦੂਰ ਤਪ ਜਾਂਦਾ, ਉੱਤੇ ਤੰਦੂਰ ਆਪਾਂ ਬਾਲ ਕੇ ਆ ਗਈ ਸੀਗੀ ਮੈਂ। ਮੈਂ ਕਿਹਾ ਚਲੋ ਵੇਲ ਕੇ ਰੱਖ ਲੈਂਦੀ ਹਾਂ ਥੋੜ੍ਹਾ ਧੂੜਾ ਲਾ ਕੇ। ਵੈਸੇ ਤਾਂ ਨਾਲ ਦੀ ਨਾਲ ਜਿਹੜਾ ਵੇਲੀ, ਮਤਲਬ ਦੋ ਬੰਦਿਆਂ ਦਾ ਕੰਮ ਹੁੰਦਾ, ਤੇ ਇੱਥੇ ਤਾਂ ਕਿਸੇ ਨੂੰ ਲਾਣੀਆਂ ਨਹੀਂ ਆਉਂਦੀਆਂ, ਨਾ ਤਾਂ ਕਿਸੇ ਨੂੰ ਵੀ ਨਹੀਂ ਲਾਣੀਆਂ ਆਉਂਦੀਆਂ, ਤੇ ਮੈਂ ਹੀ ਇਕੱਲੀ ਲਾਣ ਜਾਣਦੀ ਹਾਂ। ਤੇ ਮੈਂ ਕਿਹਾ ਚਲੋ ਅੱਜ ਮੈਂ ਵੇਲ ਕੇ ਥੋੜ੍ਹੀਆਂ ਜਿਹੀਆਂ ਦੇਖਦੀ ਹਾਂ ਟਰਾਈ ਮਾਰ ਕੇ। ਵੈਸੇ ਤਾਂ ਭਰ ਕੇ ਨਾਲ ਦੀ ਨਾਲ ਵੀ ਬਣ ਜਾਂਦੀਆਂ, ਤੇ ਮੈਂ ਹੁਣ ਵੇਲ ਲੈਂਦੀ ਹਾਂ ਰੋਟੀਆਂ। ਤੇ ਲਓ ਜੀ, ਬਾਹਰ ਸਰਦਾਰ ਜੀ ਆਵਾਜ਼ ਮਾਰ ਰਹੇ ਸੀ ਤੇ ਮੈਂ ਕੁਝ ਜਵਾਬ ਦੇ ਰਹੀ ਸੀ। ਮੈਂ ਕਿਹਾ ਚਲੋ ਤੁਹਾਡੇ ਨਾਲ ਮੈਂ ਇਸੇ ਕਰਕੇ ਵੋਇਸ ਮੈਂ ਬੰਦ ਕਰ ਦਿੱਤੀ ਸੀ ਤੇ ਆਪਣੀ ਵੋਇਸ ਐਡੀਟਿੰਗ ਕਰ ਰਹੀ ਸੀ। ਤੇ ਇਹਦੇ ਵਿੱਚ ਭਰ ਕੇ ਵੇਲ ਕੇ ਮੈਂ ਰੋਟੀਆਂ ਰੱਖ ਲੂੰਗੀ ਤੇ ਬਹੁਤ ਸੌਖੇ ਤਰੀਕੇ ਨਾਲ ਲੱਗ ਜਾਂਦੀਆਂ ਨੇ। ਤੇ ਤੰਦੂਰ ਦੀਆਂ ਰੋਟੀਆਂ ਨਾ ਜੇ ਬਣੀਆਂ ਹੋਣ ਆਲੂ ਵਾਲੀਆਂ ਵੇਲੀਆਂ ਹੋਈਆਂ ਤੇ ਬਹੁਤ ਟੇਸਟੀ ਲੱਗਦੀਆਂ। ਤੁਸੀਂ ਮੰਨੋਗੇ ਕਿ ਜਦੋਂ ਆਪਾਂ ਘਿਓ, ਲੱਸੀ, ਮੱਖਣ, ਦਹੀਂ ਜਾਂ ਚਟਨੀ ਵਗੈਰਾ ਦੇ ਨਾਲ ਖਾਂਦੇ ਆ ਨਾ, ਤੇ ਬਹੁਤ ਟੇਸਟੀ ਲੱਗਦੀਆਂ। ਤੇ ਆਪਾਂ ਮੈਂ ਤੇ ਖਾਸ ਕਰ ਤੰਦੂਰੀ ਰੋਟੀ ਬਹੁਤ ਖੁਸ਼ ਹੋ ਕੇ ਖਾਂਦੀ ਹਾਂ। ਤੇ ਆਹ ਦੇਖੋ, ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਰੋਟੀਆਂ ਵੇਲ ਕੇ ਉੱਪਰ ਲੈ ਜਾਂਗੇ। ਤੇ ਗਾਇਸ, ਫਿਰ ਆਪਾਂ ਵਧੀਆ ਤਰੀਕੇ ਨਾਲ ਬਣਾਵਾਂਗੇ, ਜਿੱਦਾਂ ਵੀ ਬਣਾਵਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਵੈਸੇ ਤਾਂ ਸੱਚੀ ਪੁੱਛੋ ਬਹੁਤ ਗਰਮੀ ਹੈ, ਮਨ ਵੀ ਨਹੀਂ ਕਰਦਾ, ਪਰ ਬੱਚਿਆਂ ਦੀ ਡਿਮਾਂਡ ਤਾਂ ਪੂਰੀ ਕਰਨੀ ਪੈਂਦੀ ਹੈ ਨਾ।
ਤੇ ਲਓ ਗਾਇਸ, ਇਹ ਬਣਾਉਣ ਲੱਗੀ ਸੀ ਮੈਂ ਡਬਲ ਵਾਲੀਆਂ। ਸਿੰਗਲ ਵਾਲੀਆਂ ਨਾ ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਫਟ ਨਾ ਜਾਣ, ਤੇ ਡਬਲ ਵਾਲੀ ਦਾ ਇੱਦਾਂ ਬਣਾ ਕੇ, ਡਬਲ ਵਾਲੀਆਂ ਵੀ ਬਣਾ ਕੇ ਵੇਲ ਕੇ ਰੱਖ ਰਹੀ ਆ। ਦੇਖੋ ਮੈਂ ਇੱਦਾਂ ਕਰਕੇ ਬਹੁਤ ਸੋਹਣੀਆਂ ਵੇਲ ਜਾਂਦੀਆਂ ਨੇ, ਫਟਦੀਆਂ ਨਹੀਂ। ਉਹ ਸਿੰਗਲ ਹੈ, ਇਹ ਡਬਲ ਵਾਲੀਆਂ ਹੋ ਗਈਆਂ।
ਤੇ ਲੋ ਗਾਇਜ਼, ਇੱਧਰ ਬਣਾਉਣ ਲੱਗੀ ਸੀ, ਜਿਹੜੀਆਂ ਮੈਂ ਕਿਹਾ ਹੱਥ ਤੇ ਲੱਗਦੀਆਂ ਲਾ ਦਿੰਨੀ ਆ, ਬਾਕੀ ਜਿਹੜੀਆਂ ਮੈਂ ਥੋੜ੍ਹੀਆਂ ਉੱਪਰ ਲੈ ਆਈ ਸੀ, ਮੈਂ ਕਿਹਾ ਆਰਾਮ ਨਾਲ ਵੇਲ ਕੇ ਲਾਉਂਗੀ। ਤੇ ਤੰਦੂਰ ਇੰਨੀ ਵਧੀਆ ਤਰੀਕੇ ਨਾਲ ਭੱਖ ਗਿਆ ਸੀ ਤੇ ਦੇਖ ਲਓ ਧੁੱਪ ਕਿੰਨੀ ਆ ਗਈ। ਤੇ ਇੱਧਰ ਧੋਤੇ ਹੋਏ ਸੀ ਕੱਪੜੇ, ਕੱਪੜੇ ਵੀ ਸੁੱਕ ਗਏ। ਤੇ ਅੱਜ ਕੱਲ੍ਹ ਗਰਮੀ ਇੰਨੀ ਹੁੰਦੀ ਹੈ ਨਾ ਤੇ ਕਿ ਮਿੰਟੋ ਮਿੰਟੀ ਕੱਪੜੇ ਵੀ ਸੁੱਕ ਜਾਂਦੇ ਆ, ਕੰਮ ਵੀ ਫਟਾਫਟ ਕਰ ਲਓ ਸਵੇਰੇ ਸਵੇਰੇ ਠੰਡੇ ਠੰਡੇ, ਠੀਕ ਹੈ, ਨਹੀਂ ਤੇ ਗਰਮੀ ਦੇ ਵਿੱਚ ਤਾਂ ਸੱਚੀ ਪੁੱਛੋ ਕੁਝ ਨਹੀਂ ਮਨ ਕਰਦਾ ਕਰਨੇ ਨੂੰ।
ਸੇਕ ਹੀ ਬਹੁਤ ਜ਼ਿਆਦਾ ਹੋ ਗਿਆ। ਆ ਦੇਖ ਇੱਧਰ ਵੜ ਗਿਆ। ਵਧੀਆ ਸੇਕਾ ਹੋਇਆ ਅੱਜ ਵੈਸੇ।
ਤੇ ਆਹ ਲਓ ਜੀ, ਆਪਾਂ ਲਾ ਲਈਆਂ ਰੋਟੀਆਂ ਆਪਣੀਆਂ, ਥੋੜ੍ਹੀਆਂ ਜਿਹੀਆਂ ਰਹਿ ਗਈਆਂ ਸੀ ਦੋ ਚਾਰ, ਬਾਕੀ ਮੈਂ ਕੁਝ ਰੱਖ ਲਈਆਂ ਸੀ। ਤੇ ਇੰਨਾ ਗਰਮ ਗਰਮ ਦੇ ਵਿੱਚ ਗਰਮ ਹੱਥ, ਤੇ ਮੈਂ ਆਪਣਾ ਕੜਾ ਲਾਹ ਲਿਆ ਸੀ, ਕੜਾ ਲਾਹਣਾ ਭੁੱਲ ਗਈ ਸੀ ਨਾ, ਤੇ ਕੜਾ ਬਹੁਤ ਜਲਦੀ ਗਰਮ ਹੋ ਜਾਂਦਾ। ਔਰ ਵੈਸੇ ਵੀ ਤੁਹਾਨੂੰ ਪਤਾ ਧੁੱਪ ਦੇ ਵਿੱਚ ਅੱਜ ਕੱਲ੍ਹ ਖੜ੍ਹਿਆ ਨਹੀਂ ਜਾਂਦਾ, ਬਸ ਇਹ ਹੈ ਥੋੜ੍ਹੀ ਠੰਡੀ ਠੰਡੀ ਜਿਹੀ ਹਵਾ ਚੱਲਦੀ ਰਹੇ ਨਾ ਤੇ ਫਿਰ ਬਹੁਤ ਸੋਹਣਾ ਮੌਸਮ ਲੱਗਦਾ ਤੇ ਧੁੱਪ ਆ ਜਾਂਦੀ। ਸਾਡਾ ਤੰਦੂਰ ਨਾ ਛੱਤ 'ਤੇ ਪਿਆ ਹੋਇਆ, ਮੈਂ ਕਈ ਵਾਰੀ ਸੋਚਦੀ ਹਾਂ ਕਿ ਨੀਚੇ ਲਿਆ ਕੇ ਰੱਖਾਂ ਜਾਂ ਰਖਵਾਵਾਂ, ਕਿਉਂਕਿ ਇਹ ਨਾ ਬੜਾ ਭਾਰੀ ਹੈ ਤੇ ਮੇਰੇ ਕੋਲ ਨੀਚੇ ਰੱਖਿਆ ਨਹੀਂ ਜਾਂਦਾ ਹੈਗਾ। ਤੇ ਆਹ ਦੇਖੋ ਗਾਇਜ਼, ਕਿੰਨੀਆਂ ਸੋਹਣੀਆਂ ਸੋਹਣੀਆਂ ਰੋਟੀਆਂ ਬਣ ਕੇ ਹੋ ਜਾਂਦੀਆਂ ਤਿਆਰ। ਕੌਣ ਕੌਣ ਬਣਾਉਂਦਾ ਹੁੰਦਾ ਤੰਦੂਰ 'ਤੇ ਰੋਟੀਆਂ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਬਣ ਗਏ। ਹਰਜਸ ਨਹਾਉਂਦਾ ਵੇ। ਤੇ ਲੋ ਗਾਇਸ, ਆ ਦੇਖੋ ਬਣ ਗਏ ਸਾਡੇ ਆਲੂ ਵਾਲੇ ਪਰੌਂਠੇ। ਕੁਝ ਡਬਲ ਬਣਾ ਲਏ, ਕੁਝ ਸਿੰਗਲ ਬਣਾ ਲਏ, ਤੇ ਬਸ ਜੀ ਬਣ ਗਏ ਨੇ ਹੁਣ। ਕਈ ਵਿੱਚ ਟੁੱਟ ਵੀ ਗਏ।
ਤੇ ਲਓ ਜੀ, ਇੱਧਰ ਬਣ ਗਈਆਂ ਸੀ ਤੰਦੂਰ ਤੇ ਰੋਟੀਆਂ ਤੇ ਆਪਾਂ ਖਾ ਲਈਆਂ ਸੀ, ਬਹੁਤ ਟੇਸਟੀ ਲੱਗੀਆਂ, ਸਾਰਿਆਂ ਨੇ ਬੜੇ ਖੁਸ਼ ਹੋ ਕੇ ਖਾਧੀਆਂ। ਤੇ ਹੁਣ ਤੇ ਬਿਲਕੁਲ ਮਨ ਨਹੀਂ ਕਰਦਾ, ਦੋ ਤਿੰਨ ਘੰਟੇ ਸੱਚੀ ਪੁੱਛੋ ਰੈਸਟ ਕਰਾਂਗੇ, ਧੁੱਪ ਇੰਨੀ ਚੜ੍ਹ ਚੁੱਕੀ ਹੈ। ਬਾਕੀ ਦੇਖਦੇ ਹਾਂ, ਜੇ ਕੋਈ ਕਹਿਣਗੇ ਬੱਚੇ ਤੇ ਫਿਰ ਮੈਂ ਕੁਛ ਨਾ ਕੁਛ ਚਾਵਲ ਵਗੈਰਾ ਜੋ ਕਹਿਣਗੇ ਬਣਾ ਦਾਂਗੀ। ਤੇ ਇੱਧਰ ਮੈਂ ਕਿਹਾ ਚਲੋ ਰਸੋਈ ਸਾਫ਼ ਕਰ ਦਈਏ, ਭਾਂਡੇ ਮਾਂਜ ਦਈਏ ਤੇ ਬਾਕੀ ਹੋਰ ਕੰਮ ਨਿਬੇੜ ਕੇ ਆਪਾਂ ਕਰਾਂਗੇ ਥੋੜ੍ਹੀ ਦੇਰ ਲਈ ਰੈਸਟ, ਕਿਉਂਕਿ ਗਰਮੀ ਦੇ ਵਿੱਚ ਨਾ ਸੱਚੀ ਪੁੱਛੋ ਬਾਹਰ ਨਿਕਲਣੇ ਨੂੰ ਬਿਲਕੁਲ ਵੀ ਜੀਅ ਨਹੀਂ ਕਰਦਾ। ਜੇਕਰ ਤੁਹਾਡੇ ਵੀ ਸੱਚੀ ਤੁਹਾਡੇ ਜਿਹੜੇ ਜਿਹੜੇ ਗਰਮੀ ਦੇ ਸਥਾਨ 'ਚ ਰਹਿੰਦੇ ਆ, ਮਤਲਬ ਇੰਡੀਆ 'ਚ ਹੈ ਨਾ, ਬਹੁਤ ਜਗ੍ਹਾ ਜਗ੍ਹਾ ਗਰਮੀ ਤਾਂ ਵੈਸੇ ਹਰ ਜਗ੍ਹਾ ਹੀ ਪੈ ਰਹੀ ਹੈ। ਅਤੇ ਹਮੇਸ਼ਾ ਆਪਣਾ ਬਚਾਅ ਰੱਖਿਆ ਕਰੋ, ਠੰਡਾ ਪਾਣੀ ਪੀਆ ਕਰੋ, ਗਲੂਕੋਸ ਵਗੈਰਾ ਦਿੰਦੇ ਰਿਹਾ ਕਰੋ ਬੱਚਿਆਂ ਨੂੰ। ਬੱਚਿਆਂ ਨੂੰ ਜ਼ਬਰਦਸਤੀ ਠੰਡਾ ਪਾਣੀ, ਮਤਲਬ ਪਾਣੀ ਤਾਜ਼ਾ ਹੀ ਦਿਆ ਕਰੋ। ਜੇਕਰ ਮੰਨਦੇ ਆ ਨਾ ਤੁਹਾਡੇ ਬੱਚੇ ਤਾਂ ਸੱਚੀ ਮੇਰੇ ਕਹਿਣ ਨਾਲ ਤਾਂ ਤੁਸੀਂ ਘੜੇ ਦਾ ਪਾਣੀ ਦਿਓ ਤਾਂ ਬਹੁਤ ਅੱਛੀ ਚੀਜ਼ ਹੈ, ਕਿਉਂਕਿ ਠੰਡਾ ਪਾਣੀ ਫਰਿੱਜ ਦਾ ਬਹੁਤ ਨੁਕਸਾਨ ਦਿੰਦਾ। ਅੱਜ ਕੱਲ੍ਹ ਵੈਸੇ ਵੀ ਗਰਮ ਸਰਦ ਅਤੇ ਗਰਮੀ ਦੀ ਵਜ੍ਹਾ ਨਾਲ ਵੈਸੇ ਪਾਣੀ ਸਾਨੂੰ ਬਹੁਤ ਘੱਟ ਪੀਣੇ ਚਾਹੀਦੇ ਆ ਫਰਿੱਜਾਂ ਦੇ, ਇਹ ਸਾਨੂੰ ਨੁਕਸਾਨ ਹੀ ਦਿੰਦੇ ਆ।
ਤੇ ਲਓ ਗਾਇਸ, ਹੋਰ ਕੰਮਾਂ ਤੋਂ ਹੋ ਗਏ ਸੀ ਫ੍ਰੀ, ਮੈਂ ਕਿਹਾ ਚਲੋ ਆਪਣੀ ਰਸੋਈ ਸਾਫ਼ ਕਰ ਲਈਏ। ਤਾਂ ਦੇਖ ਲਓ ਰਸੋਈ 'ਚ ਕਿੰਨਾ ਖਲਾਰ ਪੈ ਜਾਂਦਾ। ਤੇ ਇੱਧਰ ਦੇ ਰਹੇ ਸੀ ਆਪਾਂ ਦੁੱਧ ਨੂੰ ਉਬਾਲਾ, ਇੱਧਰ ਦੇ ਲਿਆ ਸੀਗਾ ਦੁੱਧ ਨੂੰ ਉਬਾਲਾ ਗਾਂ ਵਾਲੇ ਨੂੰ ਤੇ ਮੱਝ ਵਾਲਾ ਛਾਣਿਆ। ਤੇ ਲਓ ਗਾਇਜ਼, ਇੱਧਰ ਆਈ ਸੀ ਡਿਮਾਂਡ ਹੁਣ ਕੀ ਅਸੀਂ ਆਲੂ ਵਾਲੇ ਚਾਵਲ ਖਾਣੇ ਆ ਲੱਸੀ ਮੱਖਣ ਦਹੀਂ ਦੇ ਨਾਲ। ਤੇ ਸਵੇਰੇ ਖਵਾਈਆਂ ਉਹਨਾਂ ਨੂੰ ਦੇਖ ਲਓ ਆਲੂ ਵਾਲੀ ਰੋਟੀਆਂ। ਤੇ ਉਹਦੇ ਲਈ ਦੇਖ ਲਓ ਮੈਂ ਟਮਾਟਰ, ਆਲੂ, ਹਰੀਆਂ ਮਿਰਚਾਂ, ਪਿਆਜ਼ ਸਾਰਾ ਕੁਝ ਆਪਾਂ ਕੱਟ ਲਿਆ। ਤੇ ਇੱਧਰ ਮੈਂ ਨਾ ਵੜੀਆਂ ਪਾਣੀਆਂ ਸੀਗੀਆਂ ਤੇ ਮੈਂ ਕਿਹਾ ਪਹਿਲਾਂ ਅੱਛੀ ਤਰ੍ਹਾਂ ਬੋਇਲਡ ਕਰ ਲਈਏ, ਫਿਰ ਜਦੋਂ ਵੜੀਆਂ ਵਾਲੇ ਚਾਵਲ ਨਾ ਬਹੁਤ ਸਵਾਦ ਲੱਗਦੇ ਨੇ। ਇਹ ਹੈ ਸੋਇਆਬੀਨ ਦੀਆਂ ਵੜੀਆਂ, ਨਿਸ਼ਾਨ ਸਿੰਘ ਨੂੰ ਬਹੁਤ ਪਸੰਦ ਆ, ਮੈਨੂੰ ਵੀ ਵੜੀਆਂ ਬਹੁਤ ਵਧੀਆ ਲੱਗਦੀਆਂ। ਤੇ ਇਹਨਾਂ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਨਾ ਭੁੰਨ ਦਾਂਗੇ ਮਸਾਲੇ ਨੂੰ, ਐਨ ਚਟਪਟੇ ਜਿਹੇ ਚਾਵਲ ਬਣਾਵਾਂਗੇ। ਕਦੀ ਕਦੀ ਤਾਂ ਇਹ ਟੱਬਰ ਸਾਡਾ ਆਲੂਆਂ ਨੂੰ ਝੱਲੇ ਹੀ ਹੋ ਜਾਂਦੇ ਆ ਵੇਖ ਵੇਖ ਕੇ, ਸੱਚੀ ਆਲੂ ਆਲੂ ਹੀ ਪ੍ਰਧਾਨ ਕਰ ਦਿੰਦੇ ਕਿਸੇ ਦਿਨ। ਇਹ ਮੈਂ ਇੱਦਾਂ ਹੀ ਬਣਾਉਂਦੀ ਹੁੰਦੀ ਹਾਂ, ਬਹੁਤ ਟੇਸਟੀ ਬਣਦੇ, ਬਿਲਕੁਲ ਸਿੰਪਲ ਤੇ ਸੌਖਾ ਤਰੀਕਾ। ਆ ਦੇਖੋ ਜੀ, ਇੱਧਰ ਵੜੀਆਂ ਵੀ ਸਾਡੀਆਂ ਹੋ ਰਹੀਆਂ ਨੇ, ਇਹ ਨਾ ਸੌਫਟ ਸੌਫਟ ਹੋ ਜਾਣਗੀਆਂ ਵਧੀਆ। ਆ ਦੇਖੋ ਹੋ ਗਈਆਂ, ਕਿਉਂਕਿ ਜੇ ਆਪਾਂ ਵੈਸੇ ਆਪਾਂ ਨੂੰ ਭਿਉਂ ਲੈਣੀਆਂ ਚਾਹੀਦੀਆਂ, ਜੇਕਰ ਆਪਾਂ ਭਿਉਣੀਆਂ ਭੁੱਲ ਜਾਂਦੇ ਆ ਨਾ ਫਿਰ ਆਪਾਂ ਨੂੰ ਇਹਦੇ 'ਚ ਪਾਉਣਾ ਚਾਹੀਦਾ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਚਾਵਲ ਦੀ ਵੀਡੀਓ ਸ਼ੇਅਰ ਕਰਦੀ ਹਾਂ, ਕਿਹੜੇ ਤਰੀਕੇ ਨਾਲ ਬਣਾਉਂਦੀ ਹਾਂ ਮੈਂ। ਵੈਸੇ ਤਾਂ ਮੈਂ ਪਹਿਲਾਂ ਬਹੁਤ ਸਾਰੀਆਂ ਵੀਡੀਓ ਬਣਾਈਆਂ ਹੋਈਆਂ ਤੇ ਹੁਣ ਜਿਹੜੀਆਂ ਭੈਣਾਂ ਨਵੀਆਂ ਜੋੜਦੀਆਂ ਤੇ ਮੇਰੇ ਸਾਰੇ ਅਲੱਗ-ਅਲੱਗ ਤਰੀਕੇ ਹੁੰਦੇ ਆ, ਤੇ ਤਦ ਤੱਕ ਬਣੇ ਰਹੋ। ਤੇ ਲਓ ਜੀ, ਥੋੜਾ ਜਿਹਾ ਹੋ ਗਿਆ ਨਾ, ਭੁੱਜ ਗਏ ਨੇ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਆਪਣੇ ਟੇਸਟ ਅਨੁਸਾਰ ਨਮਕ, ਕਿਉਂਕਿ ਮੈਂ ਦੋ ਗਲਾਸ ਚਾਵਲਾਂ ਦੇ ਬਣਾਉਣ ਲੱਗਿਆ, ਸਾਰਿਆਂ ਦੇ ਚਾਵਲ ਦੀ ਡਿਮਾਂਡ ਹੈ। ਥੋੜਾ ਜਿਹਾ ਕਿਚਨ ਕਿੰਗ ਮਸਾਲਾ ਪਾ ਦਿਓ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਹਲਕੀ ਜਿਹੀ ਹਲਦੀ ਪਾਉਂਗੀ, ਹਲਦੀ ਵੀ ਵਧੀਆ ਲੱਗਦੀ ਹੈ। ਲਾਲ ਮਿਰਚ ਪਾਈ ਵੈਸੇ ਮੈਂ, ਦੇਗੀ ਮਿਰਚ ਪਾ ਰਹੀ ਹਾਂ ਬਸ।
ਇਹਨੂੰ ਵੀ ਚੰਗੀ ਤਰ੍ਹਾਂ ਭੁੰਨ ਲਿਆ ਆਪਾਂ। ਇਹ ਦੋ ਗਲਾਸ ਚਾਵਲ ਨੇ ਨਾ, ਤੇ ਦੋ ਹੀ ਗਲਾਸ ਮੈਂ ਪਾਣੀ ਪਾਏ ਇਹਦੇ 'ਚ, ਠੀਕ ਹੈ ਜੀ। ਤੇ ਹੁਣ ਆ ਜਿਹੜੀ ਆਪਾਂ ਸੋਇਆਬੀਨ ਦੀ ਵੜੀ ਹੈ ਨਾ, ਹੁਣ ਇਹਨਾਂ ਚੋਂ ਪਾਣੀ ਕੱਢ ਦਿੰਦੀ ਆ ਮੈਂ। ਤੇ ਲਓ ਜੀ, ਇਹਦੇ ਵਿੱਚ ਪਾ ਦਿੰਦੇ ਹੁਣ ਆਪਾਂ ਵੜੀਆਂ, ਇਹ ਚੰਗੀ ਤਰ੍ਹਾਂ ਰਲ ਜਾਣਗੀਆਂ। ਹੁਣ ਇਹਨੂੰ ਅੱਛੀ ਤਰ੍ਹਾਂ ਨਾ ਕੜਛੀ ਮਾਰ ਦੇਣੀ ਆ। ਤੇ ਹੁਣ ਕਰ ਦਿੰਦੇ ਆ ਕੁੱਕਰ ਬੰਦ। ਇੱਕ ਸੀਟੀ ਵੱਜ ਕੇ ਜਦੋਂ ਦੂਸਰੀ ਸੀਟੀ ਆਂਦੀ ਹੈ ਨਾ ਜੀ, ਬਸ ਜਦੇ ਬੰਦ ਕਰ ਦਿੰਦੀ ਹੁੰਦੀ ਆ ਮੈਂ। ਦੋ ਦੂਸਰੀ ਸੀਟੀ 'ਚ ਬਣ ਜਾਂਦੇ ਆ ਸਾਡੇ ਚਾਵਲ। ਤਦ ਤੱਕ ਆਪਾਂ ਬਣਾ ਸਾਂਭ ਲਈਏ ਜੀ ਆਪਣਾ ਸਾਰਾ ਖਲਾਰ। ਤੇ ਵੀਡੀਓ ਦਾ ਕਰੂੰਗੀ ਹੁਣ ਮੈਂ ਐਂਡ ਬਸ। ਤੇ ਲੋ ਗਾਇਸ, ਦੋ ਸੀਟੀਆਂ ਵੱਜ ਚੁੱਕੀਆਂ ਨੇ, ਹੁਣ ਦੂਜੀ ਸੀਟੀ ਆ ਚੁੱਕੀ ਹੈ, ਠੀਕ ਹੈ। ਤੇ ਇਹਨੂੰ ਭਾਫ 'ਚ ਰੱਖੂੰਗੀ ਤੇ ਇੱਧਰ ਕਰ ਲੈਂਦੀ ਆਪਾਂ ਨੂੰ। ਇੱਧਰ ਲੈ ਲਿਆ ਜੀ, ਹੁਣ ਚਾਵਲਾਂ ਨਾਲ ਖਾਵਾਂਗੇ ਮੱਖਣ ਆ ਲੈ ਲਿਆ, ਦਹੀਂ ਆ ਲੈ ਲਈ ਆਪਾਂ, ਲੱਸੀ, ਇਹਦੇ 'ਚ ਕਾਲੀ ਮਿਰਚ ਵਗੈਰਾ ਪਾ ਲਈਏ ਤੇ ਚਾਵਲਾਂ ਦੀ ਵੇਟ ਕਰਾਂਗੇ। ਤੇ ਬਾਕੀ ਦਿਖਾਉਂਦੀ ਹਾਂ ਮੈਂ ਤੁਹਾਨੂੰ। ਤੇ ਭਾਂਡੇ ਭੁੰਡੇ ਮੈਂ ਤਿਆਰ ਕਰ ਲਏ ਨੇ, ਮੈਂ ਕਿਹਾ ਚਲੋ ਲੈ ਕੇ ਚੱਲਦੇ ਆ ਉੱਧਰ ਸਾਰੇ ਭਾਂਡੇ। ਤੇ ਦੇਖੋ ਜੀ, ਬਾਕੀ ਬਣ ਜਾਣ ਚਾਵਲ, ਫਿਰ ਖਾਂਦੇ ਆਪਾਂ ਸਾਰੇ ਰਲ ਮਿਲ ਕੇ। ਤੇ ਲੋ ਗਾਇਜ਼, ਆ ਦੇਖੋ ਚਾਵਲ ਬਣ ਕੇ ਹੋ ਗਏ ਸਾਡੇ ਤਿਆਰ, ਵੜੀਆਂ ਵਾਲੇ ਵਧੀਆ ਜੇ ਪੁਲਾਓ ਬਣ ਗਿਆ, ਬਹੁਤ ਟੇਸਟੀ ਟੇਸਟੀ ਬਣੇ ਆ। ਆ ਜਾਓ ਜਿੰਨੇ ਜਿੰਨੇ ਖਾਣੇ ਆ, ਗਰਮ ਬਹੁਤ ਆ ਹਾਲੇ।